ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸਥਾਨ ਦੇ ਉੱਤੇ ਆਏ ਹਾਂ ਜੀ, ਇਹ ਹੈ ਜੀ ਗੁਰੂ ਕੀ ਨਾੜ। ਇਸ ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਵੱਡਾ ਪੱਥਰ ਪਿਆ ਹੋਇਆ ਹੈ, ਜਿਸ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਇਤਿਹਾਸਕਾਰਾਂ ਦੇ ਕਹਿਣ ਦੇ ਮੁਤਾਬਕ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਫੌਜਾਂ ਵਿਚਕਾਰ ਹਮਲਾ ਹੋਇਆ, ਉਸ ਦਰਮਿਆਨ ਇਹ ਨਿਸ਼ਾਨ ਜੋ ਪੱਥਰ ਦੇ ਉੱਤੇ ਪਏ ਨੇ। ਲਓ ਜੀ, ਇੱਕ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਸੀ ਝਰਨੇ ਦੀ, ਗੁਰੂ ਕਾ ਲਾਹੌਰ ਦੀ। ਉੱਥੇ ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ। ਇਹ ਰਸਤਾ ਏ, ਤੁਸੀਂ ਦੇਖ ਸਕਦੇ ਹੋ, ਇੱਦਾਂ ਹੀ ਜਾਂਦਾ ਥੱਲੇ ਨੂੰ ਇਹ। ਇੱਥੋਂ ਪਾਣੀ ਆਉਂਦਾ ਸਾਰਾ ਥੱਲੇ ਨੂੰ ਝਰਨੇ। ਝਰਨਾ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਰਸਤਾ ਤੁਸੀਂ ਦੇਖ ਲਓ, ਇਦਾਂ ਦਾ ਰਸਤਾ ਇਹ, ਬਿਲਕੁਲ ਵਧੀਆ ਰਸਤਾ ਹੈ, ਸਾਫ਼ ਸਫਾਈ ਕੀਤੀ ਵੀ ਉਰੇ। ਉੱਪਰ ਜਾ ਕੇ ਹੈ, ਜਿੰਨੀਆਂ ਵੀ ਲੋਕੇਸ਼ਨਾਂ ਨੇ ਉੱਪਰ ਨੇ ਸਾਰੀਆਂ ਉਹ। ਬਾਕੀ ਕੁਦਰਤ ਦੇ ਨਜ਼ਾਰੇ ਇੱਥੇ ਹੀ ਹੈ, ਮਤਲਬ ਸਾਰੇ ਜਿੰਨੇ ਵੀ ਅਜੇ ਤੱਕ ਕੁਦਰਤ ਦੇ ਤੁਸੀਂ ਨਜ਼ਾਰੇ ਦੇਖ ਸਕਦੇ ਹੋ, ਉਹ ਇੱਥੇ ਹੀ ਹੈ। ਗੱਲ ਕਰਾਂਗੇ ਹੋਰ ਵੀ ਵੀਡੀਓ ਦੇ ਵਿੱਚ ਤੁਹਾਨੂੰ ਇੱਥੇ ਦੇ ਵੀ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਵੀ ਕਿੱਦਾਂ ਕਿੱਦਾਂ ਕਿਆ ਹੈ। ਸੋ ਆਪਾਂ ਤਾਂ ਉੱਪਰ ਕਦੀ ਗਏ ਨਹੀਂ ਹੈਗੇ। ਸੋ ਉੱਪਰ ਦੇ ਜਿਹੜੇ ਯਾਤਰੀ ਆ ਰਹੇ, ਉਹਨਾਂ ਨੂੰ ਆਪਾਂ ਪੁੱਛ ਲਵਾਂਗੇ ਕਿ ਉੱਪਰ। ਭਾਜੀ, ਇੱਕ ਵਾਰੀ ਦੱਸਣਾ ਜੀ, ਉੱਪਰ ਤੇ ਆਏ ਤੁਸੀਂ, ਕਿਆ ਹੈ ਜੀ ਉੱਧਰ ਲੋਕੇਸ਼ਨ 'ਚ?
ਉੱਪਰ ਜਾਈ ਜਾ ਰਹੇ ਹਾਂ ਜੀ, ਉੱਪਰ ਜਾਈ ਰਸਤਾ ਐਂ ਅੱਗੇ ਵਧੀ ਜਾ ਰਿਹਾ ਕਦੇ।
ਕੋਈ ਝਰਨਾ ਝੁਰਨਾ ਵਗੈਰਾ ਇਦਾਂ ਦਾ ਕੋਈ?
ਨਹੀਂ, ਅਜੇ ਤੱਕ ਤਾਂ ਕੋਈ ਆਇਆ ਨਹੀਂ। ਛੇਤੀ ਬੱਚੇ ਨਾਲ ਸੀਗੇ, ਨਾਲ ਮੁੜਿਆ ਛੇਤੀ, ਪਰ ਜਾਏ ਸੀ ਖਾਸਾ ਅੱਧ ਤੱਕ ਜਾਏ। ਅੱਛਾ। ਪਰ ਠੀਕ ਹੈ, ਅੱਛੀ ਆਵਾਜ਼ ਆ ਰਹੀ ਹੈ ਝਰਨੇ ਦੀ। ਅੱਛਾ ਜੀ। ਤੇ ਬਾਕੀ ਦੇਖੋ ਜਾ ਕੇ, ਉੱਪਰ ਜਾ ਕੇ ਪਤਾ ਲੱਗੂ।
ਚਲੋ ਹਾਂਜੀ, ਆਪਾਂ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ ਫਿਰ। ਭਾਜੀ ਹੁਣੀ ਉੱਪਰ ਤੇ ਆਏ ਆ, ਇਹਦੇ ਨਾਲ ਬੱਚੇ ਸੀ, ਕਹਿੰਦੇ ਗਏ ਨਹੀਂ ਆਪਾਂ। ਸੋ ਵੀਰ ਜੀ ਹੁਣੀ ਸਾਡੇ। ਸੋ ਸਾਰਾ ਰਸਤਾ ਵਧੀਆ ਸਾਫ਼, ਨੀਟ ਐਂਡ ਕਲੀਨ ਰਸਤਾ ਹੈ, ਕੋਈ ਉਹ ਨਹੀਂ ਹੈਗਾ ਕਿ ਰਸਤਾ ਖਰਾਬ ਆ, ਕੁਛ ਇਦਾਂ ਦਾ ਸੀਨ ਨਹੀਂ ਹੈਗਾ। ਰਸਤਾ ਵਧੀਆ ਹੈ ਸਾਰਾ। ਝਰਨੇ ਵੀ ਉਰੇ ਦਿਖਾਏ ਹੋਏ ਆ ਸਾਰੇ, ਪੱਥਰੀਲਾ ਰਸਤਾ ਹੈ ਸਾਰਾ। ਸੋ ਸਾਡੇ ਨਾਲ ਦੇ ਵੀਰ ਹੈ ਜੀ ਸੁਖਬੀਰ ਸਿੰਘ ਜੀ, ਉਹ ਪਿੱਛੇ ਰਹਿ ਗਏ ਆ, ਉਹਨਾਂ ਨੂੰ ਵੀ ਆਪਾਂ ਨਾਲ ਲੈ ਕੇ ਚੱਲਣਾ ਸੀ। ਉਹ ਸਾਨੂੰ ਅਜੇ ਤੱਕ ਤਾਂ ਝਰਨਾ ਮਿਲਿਆ ਨਹੀਂ ਹੈਗਾ। ਝਰਨੇ ਦਾ ਰਸਤਾ ਕਿੱਥੇ ਹੈ? ਉਹ ਝਰਨਾ ਜਿਹੜਾ ਬਾਈ ਨੇ ਲੋਕੇਸ਼ਨ ਪਾਈ ਸੀ। ਸੋ ਉੱਪਰ ਜਾ ਕੇ ਤੁਹਾਨੂੰ ਦਿਖਾਵਾਂਗੇ ਆਪਾਂ। ਰਸਤਾ ਜਿਹੜਾ ਉਹ ਮੁੱਕਣੇ 'ਚ ਨਹੀਂ ਆ ਰਿਹਾ, ਬਸ ਉੱਪਰ ਦੇ ਉੱਪਰ ਚੱਲਦੇ ਹੀ ਜਾ ਰਹੇ ਆ ਆਪਾਂ।
ਕਿਲੋਮੀਟਰ ਖੜੀ ਘਾੜੀ ਪਰ ਪਤਾ ਨਹੀਂ ਕਿੱਥੇ ਲਿਆਇਆ, ਜੰਗਲ ਚ ਬਾੜ ਪਤਾ ਨਹੀਂ ਕਿੱਥੇ ਪੁੱਜ ਗਏ।
ਇੱਕ ਜਿਹੜੀ ਬਾਈ ਨੇ ਲੋਕੇਸ਼ਨ ਪਾਈ ਤੀ, ਉਹ ਤਾਂ ਸਾਨੂੰ ਲੋਕੇਸ਼ਨ ਉਰੇ ਮਿਲੀ ਨਹੀਂ ਹੈ ਜੀ। ਗੁਰੂ ਕਾ ਨਾੜ ਅਸੀਂ ਆਏ ਹੋਏ ਆ ਜੀ, ਗੁਰੂ ਕਾ ਨਾੜ ਪੁੱਜ ਗਏ। ਉਹ ਆਪਾਂ ਪਹਾੜ ਚੜ੍ਹੇ ਆ ਪੂਰੇ ਤੇ ਕਿੱਡੇ ਕਿੱਡੇ ਉੱਚੇ ਪਹਾੜ ਚੜ੍ਹ ਕੇ ਅਸੀਂ ਲੋਕ ਘਰਾਂ ਪੁੱਜ ਗਏ। ਉੱਪਰ ਕਿਸੇ ਦੇ ਪਹਾੜ ਚੜ੍ਹ ਕੇ ਗੁਰੂ ਦੀ ਨਾੜ ਕੋਲ ਤੇ ਸਿੱਧੇ ਹੀ ਉੱਪਰ ਨੂੰ ਆ ਗਏ ਆਪਾਂ।
ਉਹ ਥੱਲੇ ਰਹਿ ਗਿਆ ਗੁਰੂ ਕੀ ਨਾੜ ਇੱਥੇ ਥੱਲੇ। ਉਹ ਰਸਤਾ ਦਿਖਦਾ ਤੁਹਾਨੂੰ, ਆਹ ਰਸਤਾ ਦਿਖਦਾ ਜਿਹੜਾ ਇਹ ਹੈ ਨਾ, ਬਹੁਤ ਉੱਪਰ ਆ ਗਏ ਆਪਾਂ। ਬਾਈ ਤਾਂ ਹੁਣ ਗਾਲਾਂ ਪਰ ਗਾਲਾਂ ਕੱਢ ਰਹੇ ਆ ਵੀ ਬਸ 3 ਕਿਲੋਮੀਟਰ ਉੱਪਰ ਆ ਗਏ ਆਪਾਂ। ਲੋਕੇਸ਼ਨ ਪਰ ਮਿਲਦੀ ਨਹੀਂ। ਚਲੋ ਦੇਖਦੇ ਹਾਂ, ਹੁਣ ਜਾਣ ਲੱਗੇ ਦੇਖਦੇ ਆ ਕਿ ਲੋਕੇਸ਼ਨ ਸਾਨੂੰ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ। ਜਾਣ ਲੱਗੇ ਵੀ ਇੱਕ ਵਾਰੀ ਦੇਖ ਕੇ ਜਾਵਾਂਗੇ। ਸੋ ਇਹਨਾਂ ਦੇ ਘਰ ਵਾਲਿਆਂ ਦੇ ਦੱਸਣੇ ਦੇ ਮੁਤਾਬਕ ਅਸੀਂ ਕਿ ਜਿਹੜੀ ਇਹ ਲੋਕੇਸ਼ਨ ਹੈ ਉਹ ਗੁਰੂ ਲਾਹੌਰ ਦੇ ਨਾਲ ਹੀ ਹੈ ਉੱਥੇ। ਇਹ ਤੁਸੀਂ ਗਲਤ ਵਾਲੇ ਪਾਸੇ ਆ ਗਏ, ਆਂਟੀ ਕਹਿੰਦੇ ਵੀ ਤੁਸੀਂ ਗਲਤ ਵਾਲੇ ਪਾਸੇ ਆ ਗਏ। ਵੀ ਇਹ ਵਾਲੀ ਲੋਕੇਸ਼ਨ ਹੈ ਜਿਹੜੀ ਉਹ ਆਪਣਾ ਗੁਰੂ ਕਾ ਲਾਹੌਰ ਵਾਲੀ ਸਾਈਡ ਹੀ ਹੈ, ਮਤਲਬ ਇਹ ਗੁਰੂ ਕੀ ਨੜ ਨਹੀਂ ਹੈ ਇਹ ਵਾਲੀ। ਅਸੀਂ ਗਲਤ ਲੋਕੇਸ਼ਨ ਤੇ ਆ ਗਏ। ਹੁਣ ਆਪਾਂ ਦੁਬਾਰਾ ਫੇਰ ਥੱਲੇ ਜਾਵਾਂਗੇ ਤੇ ਲੋਕੇਸ਼ਨ ਦੇਖਾਂਗੇ ਜਾ ਕੇ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਉਹ ਵਾਲੀ ਲੋਕੇਸ਼ਨ ਜਿਹੜੀ ਹੈ।
ਭਾਜੀ, ਬਸ ਗਲਤ ਇਨਫੋਰਮੇਸ਼ਨ ਦੇ ਕਿੱਥੇ ਪਹੁੰਚਾਤਾ ਨੇ।
ਕਿਆ ਕਰਨਾ, ਉਤਰਨਾ ਕਿੱਦਾਂ ਹੈ? ਵੀਰ ਜੀ ਸੋਚ ਰਹੇ ਆ ਕਿ ਹੁਣ ਉਤਰਨਾ ਕਿੱਦਾਂ ਹੈ ਆਪਾਂ ਥੱਲੇ। ਉੱਪਰ ਤਾਂ ਆਪਾਂ ਪੁੱਜ ਗਏ ਆ, ਹੁਣ ਥੱਲੇ ਆਪਾਂ ਕਿੱਦਾਂ ਪੁੱਜਣਾ ਹੈ, ਇਹ ਸੋਚਾਂ ਵਿੱਚ ਪੈ ਗਏ, ਕਿਉਂਕਿ ਉੱਪਰ ਤਾਂ ਬਹੁਤ ਔਖੇ ਪੁੱਜੇ ਅਸੀਂ, ਹੁਣ ਥੱਲੇ ਦੇਖਦੇ ਆ ਕਿੱਦਾਂ ਪੁੱਜਣਾ ਹੈ। ਇਹ ਵੀ ਬੜੀ ਤਗੜੀ ਲੋਕੇਸ਼ਨ ਰਹੀ ਆ ਅੱਜ ਦੇ ਵਲੌਗ ਦੇ ਵਿੱਚ। ਅੰਬ ਦਾ ਬੂਟਾ ਤੁਸੀਂ ਦੇਖ ਸਕਦੇ ਹੋ, ਕਿੰਨਾ ਵਧੀਆ ਬੂਟਾ ਲਵਾਇਆ ਹੋਇਆ ਇਹਨਾਂ ਨੇ ਅੰਬ ਦਾ। ਇਹ ਕਲਮੀ ਅੰਬ ਦਾ ਬੂਟਾ ਹੈ। ਬਹੁਤ ਉੱਪਰ ਆ ਗਏ ਆਪਾਂ, ਮੈਂ ਤੇ ਸੁੱਖੀ ਦੋਨੇ ਜਣੇ। ਤੋ ਮੈਂ ਤਾਂ ਹੁਣ ਥੱਲੇ ਜਾਣੇ ਦੀ ਤਿਆਰੀ ਕਰ ਰਿਹਾ। ਰਸਤਾ ਤੁਹਾਨੂੰ ਦਿਖਾ ਦਿੰਦਾ ਕਿੱਦਾਂ ਦਾ ਰਸਤਾ ਹੈ। ਉੱਪਰ ਜਾਣੇ ਵਾਲਾ ਤਾਂ ਸੇਮ ਰਸਤਾ ਸੀ, ਹੁਣ ਥੱਲੇ ਵਾਲੇ ਜਾਣ ਵਾਲਾ ਰਸਤਾ ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਵਧੀਆ ਵਿਊ ਆ ਰਿਹਾ, ਰਸਤਾ ਬਹੁਤ ਵਧੀਆ ਹੈ। ਸੋ ਇਹ ਘਰ ਹੈ ਉੱਪਰ ਵੀ, ਉਹ ਸਾਰੇ ਉੱਪਰ ਘਰ ਬਣਾਏ ਹੋਏ ਆ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਘਰ ਹੈ ਉਰੇ ਬਣੇ ਵੇ। ਸੋ ਗਾਹਾਂ ਵਾਲੀ ਵੀਡੀਓ 'ਚ ਆਪਾਂ ਦੇਖਦੇ, ਕੋਸ਼ਿਸ਼ ਕਰਦੇ ਕਿ ਸਾਨੂੰ ਲੋਕੇਸ਼ਨ ਉਹ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ। ਸੋ ਅੱਛਾ, ਵੀਰ ਦੀ ਲੱਤਾਂ ਜਾਮ ਹੋ ਗਈਆਂ, ਦੇਖੋ ਚਲਦੇ ਚਲਦੇ। ਹੁਣ ਆਪਾਂ ਥੱਲੇ ਨੂੰ ਚੱਲੇ ਆ।
ਹੌਲੀ ਚੱਲ, ਹੌਲੀ ਧਰਮਿੰਦਰ, ਪਹਿਲਾਂ ਚੜ੍ਹਨ ਨਾਲੇ ਉਤਰਨੇ 'ਚ ਬਹੁਤ ਫਰਕ ਹੈ ਹੁਣ। ਪਹਿਲਾਂ ਜਾਨ 'ਚ ਸਰੀਰ ਤਾਂ ਹੁਣ।
ਜਾਨ 'ਚ ਸਰੀਰ ਤਾਂ ਕਿ ਸਰੀਰ 'ਚ ਜਾਨ ਤੀ? ਕਹਿੰਦਾ ਜਾਨ 'ਚ ਸਰੀਰ ਤਾਂ ਕਹਿੰਦਾ। ਅੱਜ ਤਾਂ ਤੁਰ ਤੁਰ ਕੇ ਸੁੱਖੀ ਜੀ ਦਾ ਬੁਰਾ ਹਾਲ ਹੋ ਗਿਆ ਹੈ। ਹੁਣ ਤਾਂ ਜ਼ਬਾਨ ਵੀ ਤੋਤਲੀ ਹੋ ਗਈ ਸੁੱਖੀ ਹੈ। ਜ਼ਬਾਨ ਵੀ ਮੈਂ ਕਿਹਾ ਤੋਤਲੀ ਹੋ ਗਈ ਹੁਣ ਤਾਂ। ਹਾਂ।
ਆਰਾਮ ਨਾਲ ਚੱਲ, ਤੂੰ ਤਾਂ ਰੋਜ਼ ਤੂੰ ਤੁਰਦਾ, ਮੈਂ ਥੋੜ੍ਹੀ ਤੁਰਦਾ।
ਦੇਖੋ ਜੀ, ਆਪਾਂ ਜੰਗਲਾਂ ਦੇ ਵਿੱਚ ਨੰਗੇ ਪੈਰੀਂ ਆਏ ਸੀ।
ਭਾਈ ਹੋਣੀ ਆ ਜਾਂਦੇ ਨਾ ਨਾਲ।
ਦੇਖੋ ਜੀ, ਆਪਾਂ ਨੰਗੇ ਪੈਰੀਂ ਆਪਾਂ ਆਏ ਸੀ ਉੱਪਰ, ਘਰਾਂ ਪੁੱਜ ਗਏ ਉੱਪਰ ਜਾ ਕੇ। ਲੋਕੇਸ਼ਨ ਸਾਨੂੰ ਮਿਲੀ ਨਹੀਂ ਹੈਗੀ ਪਰ। ਹਾਂਜੀ। ਆਇਆ, ਆਇਆ।
ਕਹਿੰਦਾ ਬੂਟ ਵੀ ਪਾਏ ਹੋਏ ਆ।
ਬੇਸ਼ੱਕ ਬੂਟ ਪਾਏ ਵੇ, ਮੇਰੇ ਤੇ ਨਹੀਂ ਤੁਰ ਹੋਣਾ। ਮੈਂ ਕਿੱਥੇ ਤੁਰਦਾ ਹੁਣ ਯਾਰ, ਹੁਣ ਤਾਂ ਮੈਂ ਤਾਂ ਹੀ ਤੈਨੂੰ ਕਹਿੰਦਾ ਤਾ ਵੀ ਮੈਂ ਤਾਂ ਜਿਹੜਾ ਇੰਨਾ ਕੁ ਤੁਰ ਲਿਆ, ਉਹਨੇ ਵੀ ਮੇਰੀ ਬੱਸ ਕਰਾਤੀ।
ਅੱਛਾ ਜੀ।
ਹਟ ਜਾ, ਹਟ ਜਾ, ਪੁੱਠੇ ਕੰਮ ਕਰਨੇ ਦੇ, ਹਟ ਜਾ।
ਨਹੀਂ ਨਹੀਂ, ਪੁੱਠੇ ਕੰਮ ਨਹੀਂ ਹੈ ਯਾਰ, ਸੁੱਖੀ ਵੀਰੇ, ਐ ਨਾ ਕਰੋ, ਅਸੀਂ ਵਲੌਗ ਪਾ ਰਹੇ ਨਵਾਂ ਯਾਰ।
ਨਾ, ਵਲੌਗ ਸਾਲਾ।
ਵਲੌਗ ਆ ਗਿਆ ਮੂਹਰੇ ਕਹਿੰਦੇ।
ਵਲੌਗ ਤਾਂ ਇਹਨਾਂ ਦਾ ਮੂਹਰੇ, ਜੇ ਕਿਤੇ ਇੱਕ ਅੱਧੇ ਨੂੰ ਅਟੈਕ ਹੋ ਜਾਂਦਾ।
ਅਟੈਕ ਕਦੇ ਹੋਣਾ?
ਸਾਲਾ ਕਿੰਨੀ ਅੰਦਰ ਗਰਮੀ 'ਚ।
ਲੈ, ਗੁਰੂ ਕੀ ਨਗਰੀ ਚ ਆਏ ਹੋਏ ਜੀ, ਕਹਿੰਦਾ ਅਟੈਕ ਹੋ ਜਾਣਾ, ਦੱਸ ਹੱਦ ਹੋ ਗਈ।
ਉਹ ਮਾੜੇ ਸਰੀਰ ਨੂੰ ਹੋ ਜਾਂਦਾ।
ਕੁਝ ਨਹੀਂ ਹੁੰਦਾ ਹੈਗਾ, ਇੰਨਾ ਮਾੜਾ ਸਰੀਰ ਨਹੀਂ ਹੈ, ਚੱਲ।
ਠੋਕਰ ਵੱਜੀ ਨਾ ਉਹਨੂੰ।
ਹਾਂ।
ਜਦ ਤੂੰ ਨੱਠਿਆ ਪਤਾ ਅੱਗੇ ਨੂੰ। ਮੈਂ ਮਗਰੇ ਮੈਂ ਨੱਠਿਆ, ਟੱਕ ਜਰਾ ਹੋਈ, ਮੈਂ ਲੈ ਵੀ ਹੋ ਗਿਆ ਕੰਮ।
ਅੱਛਾ ਜੀ, ਕੋਈ ਗੱਲ ਨਹੀਂ।
ਹੁਣ ਉਹ ਤੇ ਉਤਰਨੇ ਹੁੰਦੇ, ਤੁਹਾਨੂੰ ਕਿੰਨਾ ਟਾਈਮ ਲੱਗਣਾ? ਸਟਾਪ ਵਾਚ ਲਾਈਏ?
ਨਾ ਨਾ, ਉਤਰਨੇ ਨੂੰ ਟਾਈਮ ਲੱਗਣਾ ਵੀਰੇ, ਲਾ ਕੇ ਦੇਖ ਲੈ। ਪਰ ਜਿਹੜੀਆਂ ਇਹ ਲੋਕੇਸ਼ਨ ਆ, ਇੱਥੇ ਤੁਹਾਨੂੰ ਜਾਣ ਲੱਗੇ ਇਦਾਂ ਦੇ ਛੋਟੇ ਛੋਟੇ ਝਰਨੇ, ਪੱਥਰ ਮਿਲ ਜਾਣੇ ਦੇਖਣੇ ਨੂੰ। ਪਾਣੀ ਇੱਥੇ ਤਾਂ ਬੜਾ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ ਪਾਣੀ। ਅੱਜ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਅਗਲੀ ਵੀਡੀਓ 'ਚ ਤੁਹਾਨੂੰ ਝਰਨਾ ਵੀ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।